ਸਟੋਰ ਵੀ ਭਰੀ ਹੋਈ ਹੈ ਨਾ ਚਪੜਾ ਸੀ ਭਰੀ ਹੋਈ ਹੈ ਤੇ ਨਾ ਹੀ ਪ੍ਰਿੰਸੀਪਲ ਦੇ ਸਭ ਤੋਂ ਵੱਡੀ ਪੋਸਟ ਹੈ ਦੇਖੋ 6 ਪੰਚਾਇਤਾਂ کافی ਵੱਡਾ ਪਿੰਡ ਹੈ 7000 ਦੇ ਕਰੀਬ ਵੋਟ ਹੈ ਹਨਾ ਤੇ ਇਸੇ ਪੰਚਾਇਤਾਂ ਦੇ ਸਾਰੇ ਕਿੰਨੇ ਘੱਟੋ ਘੱਟ ਨਾ ਵਾਲਾ ਵੀ 2000 ਬੱਚਾ ਪ੍ਰਾਈਵੇਟ ਸਕੂਲਾਂ ਚ ਜਾਂਦਾ ਬੈਨਾਂ ਤੇ ਚੜ ਕੇ ਹਰੇਕ ਘਰ ਤੋਂ 50000 ਰੁਪਿਆ ਮੇਰੇ ਖਾਲੇ ਚ ਵੀ ਜਾਂਦਾ ਹੋਊਗਾ ਸਾਲ ਦਾ ਘੱਟੋ ਘੱਟ ਤੇ ਜੇ ਸਾਰਿਆਂ ਨੂੰ ਸੂਚਤਾ ਇੱਥੇ ਮਿਲਣ ਕਿਉਂ ਨਾ ਆਪਣੀ ਸਾਰੀ ਸਰਕਾਰੀ ਸਕੂਲਾਂ ਚ ਹੋਣ ਕ੍ਰਾਂਤੀ ਠੀਕ ਹੈ ਵਧੀਆ ਗੱਲ ਹੈ ਪਰ ਇੱਕ ਵੀ ਵਰਤੀ ਨਹੀਂ ਕੀਤੀ ਤੰਨ ਸਾਲ ਚ 22 16 ਮਾਰਚ 2022 ਤੋਂ ਸਰਕਾਰ ਬਣਦੀ ਹੈ ਐਂਟੀਟੀ ਦੀਆਂ 88 83 93 ਪੋਸਟਾਂ ਆਈਆਂ ਸੀ ਅਜੇ ਤੱਕ ਨਹੀਂ ਭਰੀਆਂ ਲੈਕਚਰਰ ਆ ਰਹੇ ਸਕੂਲ ਦੇ ਵਿੱਚ ਸਾਰੇ ਘਾਟ ਹੈ ਪੰਜਾਬੀ ਦੇ ਆ 900 ਦੇ ਕਰੀਬ ਪੰਜਾਬ ਦੇ ਵਿੱਚ ਖਾਲੀ ਪਈਆਂ ਜਿਹੜੇ 343 ਇਹ ਸੂਰ ਰਦ ਕਰਤੀਆਂ ਪੀਟੀ ਅਧਿਆਪਕੇ ਸਕੂਲ ਦੇ ਵਿੱਚ ਪਹਿਲਾਂ ਡੀਪੀ ਮਾਸਟਰ ਰਹਿ ਕੇ ਗਏ ਨੇ ਬਹੁਤ ਵਧੀਆ ਰਿਜ਼ਲਟ ਰਿਹਾ ਉਹ ਤੋਂ ਬੱਚੇ ਗਿਆਮਾਂ ਦੇ ਵਿੱਚ ਜਾਂਦੇ ਰਹੇ ਨੇ ਹੁਣ ਇੱਥੇ ਕੋਈ ਡੀਪੀ ਨਹੀਂ ਕੋਈ ਮਾਸਟਰ ਕੰਡਚ ਨਹੀਂ ਕੋਈ ਲੈਕਚਰਰ ਨਹੀਂ ਫਿਜ਼ੀਕਲ ਦਾ ਟੀਚਰ ਨਾ ਤਾਂ 10ਵੀਂ ਤੱਕ ਹੈ ਨਾ 12ਵੀਂ ਤੱਕ ਹੈ ਡਰੈਗ ਪੜਾਉਣ ਵਾਲਾ ਮਾਸਟਰ ਕੋਈ ਨਹੀਂ ਤੇ ਇਸ ਕਰਕੇ ਜਦੋਂ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ ਠੀਕ ਹੈ ਗੱਲ ਪਰ ਜਿੰਨਾ ਚਿਰ ਭਰਤੀ ਨਹੀਂ ਹੋ ਰਹੀ ਤਿੰਨ ਸਾਲ ਦੇ ਵਿੱਚ ਕਾਂਗਰਸ ਨੇ ਬਹੁਤ ਪੰਜਾਬ ਦੇ ਲੋਕਾਂ ਤੇ ਵਿਰੋਧਗਾਰਾਂ ਤੇ ਜ਼ਬਰ ਕੀਤਾ ਬਹੁਤ ਅਸੀਂ ਉਸ ਧਰਨੇ ਲਾਉਂਦੇ ਰਹੇ ਤੁਹਾਡੀ ਪਾਰਟੀ ਵੀ ਉਦੋਂ ਲਾਉਂਦੀ ਰਹੀ ਸਾਡੇ ਨਾਲ ਵੀ ਜਾਂਦੇ ਰਹੇ ਸਿਕਮੰਤੇ ਦੇ ਵਿਜੇਂਦਰ ਸਿੰਘਲੇ ਦੇ ਦੋ 77 ਦਿਨ ਬੈਠੇ ਰਹੇ ਹਾਂ ਪਰ ਫਿਰ ਵੀ ਦੋ ਵਾਰ ਭਰਤੀ ਕਰਤੀ ਉਹਨਾਂ ਨੇ ਉਸ ਟਾਈਮ ਦੇ ਵਿੱਚ ਪਹਿਲੇ 1.5 ਸਾਲ ਦੇ ਵਿੱਚ ਜਾਂਦੇ ਟਾਈਮ ਦੇ ਵਿੱਚ ਮਸਿੱਖਿਆ ਦੇ ਵਿੱਚ ਐਨਟੀਟੀ ਤੋਂ ਲੈ ਕੇ 8399 ਰਕਤ ਪਈਆਂ ਨੇ ਨਾ ਪ੍ਰਾਇਮਰੀ ਦੀ ਨਾ ਅਸਿਸਟੈਂਟ ਪ੍ਰੋਫੈਸਰ ਦੀ ਨਾ ਲੈਕਚਰਰ ਦੀ ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ 1158 ਪਿਛਲੀ ਕਾਂਗਰਸ ਸਰਕਾਰ ਵੇਲੇ ਆਈਆਂ ਸੀ ਉਹ ਕੋਰਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਾ ਕੇ ਤੇ ਜਿਹੜੇ ਵੀ ਐਚੜੀ ਹੋਲ ਡੈਗਰੀ ਕੀਤੀ ਸੀ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਜਾਣ ਤੋਂ ਬਾਅਦ ਜਾ ਕੇ ਕਿਤੇ ਅਜੇ ਵੀ ਉਹਨਾਂ ਦੇ 192 ਕੈਂਡੀਡੇਟ ਰਹਦੇ ਆ ਜਿਹੜੀ ਕਾਂਗਰਸ ਸਰਕਾਰ ਦੇ ਮੌਕੇ ਤੇ 464 ਪੋਸਟਾਂ ਮਾਸਟਰ ਕਟਦੀਆਂ ਜਿਹੜੇ ਤਕਰੀਬਨ ਠੀਕ ਨੇ ਇਹ ਜਿਹੜੀ ਇਤਨਾ ਪੋਜੀਟਿਵ ਗੱਲ ਹੈ ਕਿ ਇਹ ਮਾਸਟਰ ਕੈਟ ਦੇ ਤਕਰੀਬਨ ਪੋਸਟਾਂ ਠੀਕ ਹੈਤੀ ਉਹ ਪੋਸਟਾਂ ਦੇ ਵਿੱਚੋਂ ਵੀ 262 ਨੂੰ ਮਨਜੋਗ ਸਿੰਘ ਸਾਹਿਬ ਨੇ ਹੈਡਰ ਦਿੱਤੇ ਸੀ ਪੇਜੂ ਦੇ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਅਜੇ ਤੱਕ ਕਿਤੇ ਜੁਆਇਨ ਨਹੀਂ ਕਰਾਇਆ ਗਿਆ ਐਟਟੀਟੀ ਦੇ 989 ਵਿਦਿਆਪਕਾਂ ਦੇ ਬੈਂਸ ਦੇ ਪਿੰਡ ਪਿਛਲੇ ਦਿਨੀ ਸ੍ਰੀ ਕਮੰਦਰ ਸਾਹਿਬ ਦੇ ਪਿੰਡ ਲੱਖ ਚਾਰਜ ਹੋਇਆ ਉਹਨਾਂ ਦੀ 1700 ਦੀ ਲਿਸਟ ਰੀਅਲਿਸਟ ਕਰਤੀ ਜਿਨ੍ਹਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ ਉਹ ਬੇਨਤੀ ਲੈ ਕੇ ਗਏ ਸੀ ਸਾਨੂੰ ਤੈਸ ਗੱਲ ਦੀ ਹੋਮੀ ਸੀ ਕਿ ਆਪਣਾ ਬਦਲਾਏਗਾ ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ ਤੁਹਾਡੇ ਸਾਹਮਣੇ ਤਿੰਨ ਸਾਲਾਂ ਦੇ ਵਿੱਚ ਹੋਗੇ ਉਹਨਾਂ ਦੀਆਂ ناکਾਮੀਆਂ ਨੇ ਕਾਂਗਰਸ ਨੇ ਜ਼ਬਰ ਕੀਤਾ ਕਾਂਗਰਸ ਨੇ ਲਾਬਰਵਾਈ ਕੀਤੀ ਓਵਰੇਜ ਹੋਗੇ ਹੁਣ 3 ਸਾਲਾਂ ਦੇ ਵਿੱਚ ਜਿਹੜੇ ਇੱਕ ਵੀ ਨਹੀਂ ਕਰਤੀ ਕੀਤੀ ਗਈ ਹਰੇਕ 31 ਦਸੰਬਰ ਨੂੰ ਹਜ਼ਾਰਾਂ ਵਿਰਸਗਾਰ ਸਾਰੇ ਮਿਕਮੇਜ ਓਵਰੇਜ ਹੋ ਜਾਂਦੇ ਸੀਮ ਸਾਹਿਬ ਨੇ ਬਹੁਤ ਵਧੀਆ ਬਿਆਨ ਦਿੱਤਾ ਸੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਧਰਨੇ ਲਾਉਂਦੇ ਓਵਰੇਜ ਹੋਗੇ ਉਨਨਾਂ ਨੂੰ ਆਪਾਂ ਚਾਂਸ ਦੇਵਾਂਗੇ ਪਹਿਲੀ ਗੱਲ ਤੇ ਭਰਤੀ ਨਹੀਂ ਕੱਢੀ ਅਜੇ ਤੱਕ ਕੋਈ ਦੂਜੀ ਗੱਲ ਉਹ ਸਿਰਫ ਰੂਲ ਅਮੈਂਡ ਕਰਨਾ ਹੈ ਅਨੇਕਾਂ ਵਾਰ ਬੇਨਤੀ ਆਪਦੇ ਕਰਾਹੀ ਮੰਤਰੀ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ ਪਿਛਲੇ ਦਿਨ ਵੀਡੀਓਜ਼ ਕਾਰਜੀ ਆ ਕੇ ਗਏ ਨੇ ਬੇਨਤੀ ਕੀਤੀ ਹੈ ਕਿ ਸਿਰਫ ਰੂਲ ਬਣਾਉਣਾ ਹੈ ਪਰ ਸਨਲ ਵਿਭਾਗ ਨੇ ਕਮੈਂਡ ਕਰਨਾ ਹੈ ਰੂਲ 1994 ਦਾ ਜਿਹੜਾ ਐਕਟ ਹੈ ਸਰਵਿਸ ਐਕਟ ਉਸ ਮੁਤਾਬਕ ਜੇ ਸਰਕਾਰ ਚਾਹੇ ਤਾਂ ਉਹਨੂੰ ਵਿੱਚ ਸੋਧ ਕਰ ਸਕਦੀ ਹੈ ਉਹ ਨਿਕਾ ਜੇ ਕੰਮ ਤਰਸਲਾਂ ਦੇ ਵਿੱਚ ਚੋਹੀ ਨਹੀਂ ਹੋ ਸਕਿਆ ਸਾਡੇ ਕੋਲ ਸੋਰਸ ਤੁਸੀਂ ਹੋ ਜਰੀਆ ਤੁਸੀਂ ਉਹ ਤੁਹਾਡੇ ਰਾਹੀਂ ਅਸੀਂ ਬੇਨਤੀ ਪੇਸ਼ਾ ਕਰ ਸਕਦੇ ਹਾਂ ਪਰ ਜੋ 3 ਸਾਲਾਂ ਚ ਨਹੀਂ ਹੋਇਆ ਅੱਗੇ 2 ਸਾਲ ਬਾਕੀ ਰਹਿ ਗਏ ਤੇ ਫਿਰ ਅਸੀਂ ਅੱਗੇ ਕੀ ਉਮੀਦ ਕਰੀਏ ਇਹ ਸਕੂਲ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ ਦੇਖੋ ਇਹ ਸਕੂਲ ਦੇ ਵਿੱਚ ਸਾਰੇ ਬੱਚੇ ਜਿੰਨੇ ਅਸੀਂ ਖੜੇ ਅਸੀਂ ਸਖੌਦਾ 50000 ਰੁਪਿਆ ਸਾਲਾਨਾ ਸਕੂਲ ਨੂੰ ਡੋਨੇਸ਼ਨ ਦੇਣ ਲਈ ਤਿਆਰ ਆ ਟੀਚਰ ਪ੍ਰੋਵਾਈਡ ਕਰਵਾਉਣ ਹਰੇਕ ਕਲਾਸ ਦੇ ਵਿੱਚ ਟੀਚਰ ਹੋਵੇ ਕੋਈ ਬੱਚੇ ਦਾ ਟੀਚਰ ਮਿਸ ਨਾ ਹੋਵੇ ਕੋਈ ਕਲਾਸ ਨਾ ਮਿਸ ਹੋਵੇ ਕੋਈ ਮੈਡਮ ਮੈਂਡੀਟਰੀ ਇਥੇ ਚੱਲੀ ਗਈ ਉਹ ਜਦਾਂ ਬਦਲਵੇਂ ਪ੍ਰਬੰਧ ਹੋਣ ਹਰੇਕ ਸਬਜੈਕਟ ਦਾ ਹੋਵੇ ਨਾ ਉਹ ਜਿਹੜੇ ਟੀਚਿੰਗ ਕੰਮ ਲੈਣ ਦੀ ਸਰਕਾਰ ਨੇ ਕਿਹਾ ਸੀ ਕਿ ਨਹੀਂ ਲਵਾਗੇ ਤਾਂ ਉਹ ਸਾਰੇ ਨਾ ਉਹ ਟੀਚਿੰਗ ਕੰਮ ਜਿਉਂਦੀ ਤਿਉਂ ਦੇਖੋ ਪਿਛਲੇ ਦਿਨਾਂ ਵਿੱਚ ਕਣਕ ਆਲਾ ਹੋਇਆ ਤੇ ਕਰੋਨਾ ਦੇ ਬਾਅਦ ਜਦੋਂ ਅੱਗ ਲੱਗਣ ਵਾਲਾ ਸੀ ਕਿਸਾਨ ਆੜਾ ਨੂੰ ਅੱਗ ਲਾਉਂਦੇ ਨੇ ਸਾਰੇ ਸਰਵੇ ਟੀਚਰਾਂ ਤੋਂ ਕਰਵਾਇਆ ਰਹਿ ਜਾਇਆ ਕਰਵਾਏ ਜਾ ਰਿਹਾ ਹੈ ਗੈਰ ਵਿਦਿਆਕ ਕੰਮ ਅਜੇ ਵੀ ਲੈ ਜਾ ਰਹੇ ਹੈ ਜੇ ਤੁਸੀਂ ਜਾ ਕੇ ਸਰਕਾਰ ਕੋਲੋਂ ਸ਼ਾਇਦ ਕੋਈ ਸਰਕਾਰ ਇਸ de are